coffee cake ਬਣਾ ਲੈਂਦੇ ਆ। ਇੱਕ ਕੌਫੀ ਦਾ ਪੈਕਟ ਲਿਆ ਵਾ, ਤੁਸੀਂ ਕਿਸੇ ਵੀ ਕੰਪਨੀ ਦੀ ਕੌਫੀ ਦਾ ਪੈਕਟ ਲੈ ਸਕਦੇ ਆ। ਇਹਨੂੰ ਇੱਕ ਬਾਉਲ ਦੇ ਵਿੱਚ ਪਾ ਲੈਂਦੇ ਹਾਂ। 100 ਮਿਲੀਗ੍ਰਾਮ ਪਾਣੀ ਪਾ ਲੈਂਦੇ ਇਹਦੇ ਵਿੱਚ। ਪਾਣੀ ਅਸੀਂ ਗਰਮ ਲਿਆ ਵਾ। ਇਹਨੂੰ ਕੌਫੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਕੌਫੀ ਨੂੰ ਮਿਕਸ ਕਰਨ ਤੋਂ ਬਾਅਦ ਅਸੀਂ ਇਹਨੂੰ ਰੱਖ ਲੈਂਦੇ ਆ। ਚੰਗੀ ਤਰ੍ਹਾਂ ਕੌਫੀ ਜਿਹੜੀ ਮਿਕਸ ਹੋ ਜਾਏਗੀ। ਕੇਕ ਟਿਨ ਨੂੰ ਤੇਲ ਦੇ ਨਾਲ ਗਰੀਸ ਕਰ ਲੈਂਦੇ ਆ। ਸਾਰੀਆਂ ਸਾਈਡਾਂ ਤੋਂ ਚੰਗੀ ਤਰ੍ਹਾਂ ਇਹਨੂੰ ਗਰੀਸ ਕਰ ਲਿਆ। ਕੇਕ ਟਿਨ ਦੇ ਵਿੱਚ ਬਟਰ ਪੇਪਰ ਨੂੰ ਲਾ ਕੇ ਤੇ ਉਹਨੂੰ ਵੀ ਅਸੀਂ ਗਰੀਸ ਕਰ ਲਿਆ। ਕੇਕ ਟਿਨ ਤਿਆਰ ਆ। ਇੱਕ ਡੂੰਗਾ ਲੈ ਲੈਂਦੇ ਆ। 80 ਮਿਲੀਗ੍ਰਾਮ ਤੇਲ ਪਾਇਆ ਸੀ। ਕੇਕ ਦਾ ਬੇਟਰ ਘੋਲ ਲੈਂਦੇ ਆ। 150 ਮਿਲੀਗ੍ਰਾਮ ਖੰਡ ਪਾਵਾਂਗੇ। ਖੰਡ ਨੂੰ ਅਸੀਂ ਚੰਗੀ ਤਰ੍ਹਾਂ ਪੀਸ ਲਿਆ ਸੀ। ਇਹਨੂੰ ਤੇਲ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ। ਇਹਨੂੰ ਮਿਕਸ ਕਰ ਲਿਆ ਵਾ ਚੰਗੀ ਤਰ੍ਹਾਂ। ਕੌਫੀ ਵਾਲਾ ਪਾਣੀ ਪਾਵਾਂਗੇ ਥੋੜਾ ਜਿਹਾ। ਪਹਿਲਾਂ ਅਸੀਂ ਥੋੜਾ ਹੀ ਪਾਵਾਂਗੇ। ਇਹਨੂੰ ਮਿਕਸ ਕਰ ਲੈਂਦੇ ਚੰਗੀ ਤਰ੍ਹਾਂ। ਇੱਕ ਛੰਨੀ ਲਾ ਲੈਂਦੇ ਆ। ਮੈਦਾ ਲਿਆ 1 ਕੱਪ, 2 ਚਮਚੇ ਕੋਕੋ ਪਾਊਡਰ ਪਾਵਾਂਗੇ। ਡਾਰਕ ਕਲਰ ਲਈ ਅਸੀਂ ਜ਼ਿਆਦਾ ਵੀ ਪਾ ਸਕਦੇ ਹਾਂ। 2 ਚਮਚੇ ਕਸਟਰਡ ਪਾਊਡਰ। ਕਸਟਰਡ ਪਾਊਡਰ ਦੀ ਜਗ੍ਹਾ ਤੇ ਤੁਸੀਂ ਸੁੱਕਾ ਦੁੱਧ ਵੀ ਲੈ ਸਕਦੇ ਜੀ। ਇਹਨੂੰ ਸਾਰਿਆਂ ਚੀਜ਼ਾਂ ਨੂੰ ਛਾਣ ਲੈਂਦੇ ਆ। ਛਾਣਨ ਦੇ ਨਾਲ ਇਹਦੇ ਵਿੱਚ ਗੁਠਲੀ ਜਿਹੜੀ ਉਹ ਨਹੀਂ ਰਹਿੰਦੀ। Teaspoon baking powder, half teaspoon baking soda, ਇਹਨਾਂ ਦੋਨਾਂ ਚੀਜ਼ਾਂ ਨੂੰ ਵੀ ਛਾਣ ਲੈਂਦੇ ਆ। ਇਹਦੇ ਨਾਲ ਅਸੀਂ ਇਹਨੂੰ ਮਿਕਸ ਕਰ ਲੈਂਦੇ ਚੰਗੀ ਤਰ੍ਹਾਂ। ਇਹ ਕੇਕ ਨੂੰ ਅਸੀਂ ਬਰਥਡੇ ਤੇ, ਮੈਰਿਜ ਐਨੀਵਰਸਰੀ ਤੇ ਜਾਂ ਨਵੇਂ ਸਾਲ ਤੇ ਬਣਾ ਸਕਦੇ ਆ। ਜਿਸ ਤਰ੍ਹਾਂ ਕ੍ਰਿਸਮਸ ਦਾ ਵੀ ਤਿਉਹਾਰ ਆ ਰਿਹਾ ਵਾ, ਤੁਸੀਂ ਉੱਤੇ ਵੀ ਬਣਾ ਸਕਦੇ ਜੀ। ਕੌਫੀ ਵਾਲਾ ਪਾਣੀ ਜਿਹੜਾ ਅਸੀਂ ਘੋਲ ਕੇ ਰੱਖਿਆ ਸੀ, ਉਹਨੂੰ ਪਾਵਾਂਗੇ ਵਿੱਚ ਥੋੜਾ ਥੋੜਾ ਕਰਕੇ ਕਿ ਬੇਟਰ ਪਤਲਾ ਨਾ ਹੋ ਜੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਬਾਕੀ ਦਾ ਪਾਣੀ ਵੀ ਪਾ ਲੈਂਦੇ ਆ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਇਹ ਕੇਕ ਜਿਹੜਾ ਵਾ ਖਾਣ ਵਿੱਚ ਬਹੁਤ ਹੀ ਵਧੀਆ ਬਣਦਾ ਵਾ। ਕਿਸੇ ਵੀ ਤਿਉਹਾਰ ਤੇ ਕੇਕ ਬਣਾ ਸਕਦੇ ਆ। ਜਦੋਂ ਵੀ ਬੱਚਿਆਂ ਦਾ ਦਿਲ ਕਰੇ ਕੇਕ ਖਾਣ ਨੂੰ, ਤੁਸੀਂ ਇਹ ਕੇਕ ਨੂੰ ਫਟਾਫਟ ਬਣਾ ਸਕਦੇ ਹੋ। ਇੱਕ ਦੋ ਚਮਚਾ ਪਾਣੀ ਦਾ ਹੋਰ ਪਾ ਲੈਂਦੇ ਆ। ਥੋੜਾ ਬੇਟਰ ਜਿਹੜਾ ਇਹ ਗਾੜ੍ਹਾ ਵਾ। ਥੋੜੀਆਂ ਜਿਹੀਆਂ ਵਨੀਲਾ ਐਸੈਂਸ ਦੀਆਂ ਬੂੰਦਾਂ ਪਾ ਲੈਂਦੇ ਆ। ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਬੇਟਰ ਜਿਹੜਾ ਬਹੁਤ ਵਧੀਆ ਘੋਲ ਕੇ ਤਿਆਰ ਹੋਇਆ ਵਾ। ਇੱਕ ਚਮਚਾ ਵਾਈਟ ਵਿਨੇਗਰ, ਇਹਦੇ ਨਾਲ ਕੇਕ ਜਿਹੜਾ ਬਹੁਤ ਵਧੀਆ ਫੁੱਲਦਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਉਧਰ ਹੀ ਗੈਸ ਤੇ ਪਤੀਲਾ ਰੱਖ ਲਿਆ। ਪਤੀਲੇ ਨੂੰ ਅਸੀਂ ਪ੍ਰੀ ਹੀਟ ਕਰਨ ਵਾਸਤੇ ਰੱਖਿਆ ਵਾ। ਬਹੁਤ ਵਧੀਆ ਇਹਦੀ ਰਿਬਨ ਕੰਸਿਸਟੈਂਸੀ ਬਣ ਕੇ ਤਿਆਰ ਹੈ। ਕੇਕ ਟਿਨ ਦੇ ਵਿੱਚ ਟਰਾਂਸਫਾਰਮ ਕਰ ਲੈਂਦੇ। ਜੇਕਰ ਤੁਹਾਨੂੰ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ ਵਾ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਜੇਕਰ ਤੁਸੀਂ ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤੇ ਇਹਨੂੰ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਓ। ਕੇਕ ਟਿਨ ਦੇ ਵਿੱਚ ਪਾ ਲਿਆ ਬੈਟਰ ਨੂੰ। ਇਹਨੂੰ ਹਲਕੇ ਹੱਥਾਂ ਦੇ ਨਾਲ ਟੈਪ ਟੈਪ ਕਰ ਲੈਂਦੇ ਆ ਕਿ ਇਹਦੇ ਵਿੱਚ ਕੋਈ ਬਬਲ ਨਾ ਰਹਿ ਜਾਏ। ਸਾਈਡਾਂ ਤੋਂ ਵੀ ਅਸੀਂ ਬਟਰ ਪੇਪਰ ਲਾਇਆ ਵਾ ਕਿ ਚਿਪਕੇ ਨਾ ਬਿਲਕੁਲ। ਥੋੜੀ ਜਿਹੀ ਅਸੀਂ ਡੇਅਰੀ ਮਿਲਕ ਚਾਕਲੇਟ ਲਈ ਆ, ਇਹਨੂੰ ਅਸੀਂ ਤੋੜ ਲਿਆ ਸੀ। ਤੋੜ ਕੇ ਤੇ ਇਹਦੇ ਥੋੜੇ ਥੋੜੇ ਟੁਕੜੇ ਜਿਹੜੇ ਅਸੀਂ ਪਾ ਦੇਣੇ ਵਿੱਚ।
ਇਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਏਗਾ, ਕਿਉਂਕਿ ਬੱਚਿਆਂ ਨੂੰ ਜਿਹੜੀ ਚਾਕਲੇਟ ਜ਼ਿਆਦਾ ਪਸੰਦ ਹੁੰਦੀ ਆ। ਅਸੀਂ ਕੇਕ ਨੂੰ ਪਤੀਲੇ ਦੇ ਵਿੱਚ ਬਣਾਵਾਂਗੇ। ਇਹਨੂੰ ਪਤੀਲੇ ਨੂੰ ਰੱਖੇ ਨੂੰ 5 ਤੋਂ 10 ਮਿੰਟ ਹੋ ਗਏ ਆ ਗੈਸ ਤੇ, ਤੇ ਚੰਗੀ ਤਰ੍ਹਾਂ ਗਰਮ ਹੋ ਗਿਆ ਵਾ। ਇਹਦੇ ਵਿੱਚ ਥੱਲੇ ਅਸੀਂ ਰੇਤ ਪਾ ਲਈ ਸੀ। ਤੁਸੀਂ ਰੇਤ ਦੀ ਜਗ੍ਹਾ ਤੇ ਨਮਕ ਵੀ ਪਾ ਸਕਦੇ ਜੀ, ਜਾਂ ਤੁਸੀਂ ਵੈਸੇ ਵੀ ਪਤੀਲਾ ਰੱਖ ਸਕਦੇ ਜੀ। ਜੇ ਅਸੀਂ ਖਾਲੀ ਪਤੀਲਾ ਰੱਖਾਂਗੇ ਤਾਂ ਥੱਲੇ ਸੜੇਗਾ, ਇਸ ਕਰਕੇ ਅਸੀਂ ਥੋੜ੍ਹੀ ਜਿਹੀ ਰੇਤ ਵਿਛਾ ਲਈ ਥੱਲੇ, ਉਹਦਾ ਨਾਲ ਸੇਕ ਵੀ ਜ਼ਿਆਦਾ ਆਏਗਾ। ਤੇ ਇਹਨੂੰ ਇਹਦੇ ਵਿੱਚ ਰੱਖ ਲੈਂਦੇ ਆ। 30 ਤੋਂ 35 ਮਿੰਟ ਤੱਕ ਅਸੀਂ ਇਹਨੂੰ ਬੇਕ ਕਰ ਲਾਂਗੇ। 5 ਮਿੰਟ ਲਈ ਅਸੀਂ ਹਾਈ ਫਲੇਮ ਤੇ ਇਹਨੂੰ ਕਰਾਂਗੇ, ਬਾਅਦ ਵਿੱਚ ਅਸੀਂ ਇਹਨੂੰ ਸਲੋ ਕਰ ਲਾਂਗੇ। ਜੇਕਰ ਤੁਸੀਂ ਮਾਈਕ੍ਰੋਵੇਵ ਵਿੱਚ ਬਣਾਉਣਾ ਚਾਹੁੰਦੇ ਜੇ ਇਹਨੂੰ ਕੇਕ ਨੂੰ, ਤੇ ਤੁਸੀਂ 160 ਤੇ ਤੁਸੀਂ ਇਹਨੂੰ ਪ੍ਰੀਹੀਟ ਕਰਕੇ ਤੇ ਬਣਾ ਸਕਦੇ। ਕੇਕ ਨੂੰ ਚੈੱਕ ਕਰ ਲੈਂਦੇ ਆ। 20 ਕੁ ਮਿੰਟ ਹੋ ਗਏ ਕੇਕ ਬਣਦੇ ਨੂੰ, ਕਾਫੀ ਫੁੱਲ ਗਿਆ ਕੇਕ, ਤੇ ਇਹਨੂੰ ਅਸੀਂ 10 ਕੁ ਮਿੰਟ ਹੋਰ ਪਕਾਵਾਂਗੇ। ਕੇਕ ਨੂੰ ਚੈੱਕ ਕਰ ਲੈਂਦੇ ਆ। 35 ਕੁ ਮਿੰਟ ਹੋ ਗਏ ਕੇਕ ਬਣਦਿਆਂ ਨੂੰ, 5 ਕੁ ਮਿੰਟ ਅਸੀਂ ਹੋਰ ਕੇਕ ਨੂੰ ਪਕਾ ਲੈਂਦੇ ਆ। ਥੋੜ੍ਹਾ ਜਿਹਾ ਹਲਕਾ ਜਿਹਾ ਲੱਗਾ ਵਾ, ਜ਼ਿਆਦਾ ਨਹੀਂ, ਕੇਕ ਬੇਕ ਹੋ ਗਿਆ ਵਾ। ਗੈਸ ਨੂੰ ਬੰਦ ਕਰਤਾ ਵਾ। ਹੁਣ ਅਸੀਂ ਕੇਕ ਨੂੰ ਠੰਡਾ ਹੋਣ ਦਿੰਦੇ ਹਾਂ। ਬਿਲਕੁਲ ਵੀ ਨਹੀਂ ਲੱਗਾ, ਕੇਕ ਬਣ ਕੇ ਤਿਆਰ ਹੈ। ਠੰਡਾ ਹੋਣ ਤੋਂ ਬਾਅਦ ਅਸੀਂ ਇਹਨੂੰ ਇਹਦੇ ਵਿੱਚੋਂ ਬਾਹਰ ਕੱਢ ਲਾਂਗੇ। ਡਾਰਕ ਚਾਕਲੇਟ ਲਈ ਹੈ, ਇਹਨੂੰ ਅਸੀਂ ਬਰੀਕ ਕਟਿੰਗ ਕਰ ਲੈਣੀ। ਚਾਕਲੇਟ ਦੇ ਨਾ ਗਨਾਸ਼ ਬਣਾ ਕੇ ਉੱਪਰ ਲਾਵਾਂਗੇ ਤੇ ਬਹੁਤ ਵਧੀਆ ਟੇਸਟ ਆਏਗਾ। ਇਹ ਅਸੀਂ ਡਾਰਕ ਚਾਕਲੇਟ ਲਈ ਹੈ। ਇਹਨੂੰ ਇੱਕ ਬਾਉਲ ਦੇ ਵਿੱਚ ਪਾ ਲੈਂਦੇ ਤੇ ਇਹਨੂੰ ਮੈਲਟ ਕਰਾਂਗੇ। ਚਾਕਲੇਟ ਨੂੰ ਅਸੀਂ ਬਰੀਕ ਕਟਿੰਗ ਕਰਕੇ ਇੱਕ ਬਾਉਲ ਦੇ ਵਿੱਚ ਪਾ ਲਿਆ ਵਾ। ਬਾਉਲ ਨੂੰ ਅਸੀਂ ਗਰਮ ਪਾਣੀ ਦੇ ਵਿੱਚ ਰੱਖ ਲਿਆ ਵਾ। ਇਹਨੇ ਸੇਕ ਦੇ ਨਾਲ ਮੈਲਟ ਹੋ ਜਾਣਾ ਚਾਕਲੇਟ। ਚਾਕਲੇਟ ਨੂੰ ਮੈਲਟ ਕਰ ਲਿਆ ਵਾ। 2 ਕੁ ਚਮਚੇ ਪੀਸੀ ਹੋਈ ਖੰਡ ਪਾਵਾਂਗੇ। ਇਹਨੂੰ ਮਿਕਸ ਕਰ ਲੈਂਦੇ ਇਹਦੇ ਵਿੱਚ ਹੀ। 2 ਕੁ ਚਮਚੇ ਦੁੱਧ ਪਾ ਲੈਂਦੇ, ਇਹਨੂੰ ਇਹਦੇ ਵਿੱਚ ਮਿਕਸ ਕਰਾਂਗੇ। ਥੋੜ੍ਹਾ ਜਿਹਾ ਅਸੀਂ ਇਹਨੂੰ ਲਿਕਵਿਡ ਕਰਾਂਗੇ ਚਾਕਲੇਟ। ਚਾਕਲੇਟ ਦਾ ਗਨਾਸ਼ ਬਣ ਕੇ ਤਿਆਰ ਆ। ਕੇਕ ਨੂੰ ਕੇਕ ਟਿਨ ਦੇ ਵਿੱਚੋਂ ਬਾਹਰ ਕੱਢ ਲੈਂਦੇ ਆ। ਬਹੁਤ ਵਧੀਆ, ਬਹੁਤ ਸਪੌਂਜੀ ਕੇਕ ਬਣ ਕੇ ਤਿਆਰ ਹੋਇਆ, ਤੁਸੀਂ ਵੇਖ ਸਕਦੇ ਜੀ। ਕੇਕ ਦੇ ਅਸੀਂ ਵਿੱਚ ਵੀ ਚਾਕਲੇਟ ਲਾਵਾਂਗੇ। ਕਰਦ ਦੇ ਨਾਲ ਇਹਨੂੰ ਕਟਿੰਗ ਕਰ ਲੈਂਦੇ ਆ। ਇਸ ਤਰ੍ਹਾਂ ਧਾਗਾ ਲਵਾਂਗੇ, ਧਾਗੇ ਦੇ ਨਾਲ, ਧਾਗੇ ਨੂੰ ਇਸ ਤਰ੍ਹਾਂ ਦੋਨਾਂ ਸਾਈਡਾਂ ਤੋਂ ਲਾ ਕੇ ਤੇ ਇਸ ਤਰ੍ਹਾਂ ਖਿੱਚ ਲਾਂਗੇ। ਕੇਕ ਨੂੰ ਅਸੀਂ ਅਲੱਗ-ਅਲੱਗ ਕਰ ਲਿਆ, ਦੋ ਪਾਰਟ ਵਿੱਚ ਕਰ ਲਿਆ। ਚਾਕਲੇਟ ਸਿਰਪ ਲਵਾਂਗੇ, ਇਹਨੂੰ ਅਸੀਂ ਇੱਕ ਇਹਦੇ ਉੱਪਰ ਚਾਕਲੇਟ ਲਾ ਲੈਂਦੇ ਆ। ਬਹੁਤ ਹੀ ਵਧੀਆ ਘਰ ਵਿੱਚ ਕੇਕ ਬਣ ਕੇ ਤਿਆਰ ਹੋਏਗਾ। ਚਾਕਲੇਟ ਫੈਲਾ ਲਈ ਇਹਦੇ ਉੱਪਰ ਅਸੀਂ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਰੱਖ ਲੈਂਦੇ ਆ। ਇਹਦੇ ਉੱਪਰ ਵੀ ਚਾਕਲੇਟ ਪਾ ਦਾਂਗੇ। ਇਹਨੂੰ ਚਮਚੇ ਦੇ ਨਾਲ ਫੈਲਾ ਲਾਂਗੇ ਸਾਈਡਾਂ ਤੇ। ਚਾਕਲੇਟ ਕੇਕ ਦੇ ਉੱਪਰ ਲਾ ਲਈ ਆ। ਹੁਣ ਅਸੀਂ ਇਹਨੂੰ 5-10 ਮਿੰਟ ਵਾਸਤੇ ਫ੍ਰਿਜ ਦੇ ਵਿੱਚ ਰੱਖ ਲੈਂਦੇ ਆ ਕਿ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਕੇਕ ਨੂੰ ਫ੍ਰਿਜ ਦੇ ਵਿੱਚ 10 ਮਿੰਟ ਰੱਖ ਲਿਆ ਸੀ, ਸੈੱਟ ਹੋ ਗਿਆ ਕੇਕ। ਕੇਕ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਕੇਕ ਨੂੰ ਕਟਿੰਗ ਕਰ ਲੈਂਦੇ ਆ। ਕੇਕ ਨੂੰ ਫ੍ਰਿਜ 'ਚ ਰੱਖ ਕੇ ਸੈੱਟ ਕਰ ਲਿਆ ਸੀ। ਹੁਣ ਅਸੀਂ ਇਹਦੀ ਕਟਿੰਗ ਕਰ ਲੈਂਦੇ ਹਾਂ। ਬਹੁਤ ਹੀ ਸੌਫਟ ਤੇ ਨਰਮ ਬਣ ਕੇ ਤਿਆਰ ਹੋਇਆ ਕੇਕ, ਤੁਸੀਂ ਵੇਖ ਸਕਦੇ ਜੀ। ਅੰਦਰ ਤੱਕ ਇਹਦੇ ਚਾਕਲੇਟ ਜਿਹੜੀ ਉਹ ਭਰੀ ਪਈ ਹੈ। ਇਦਾਂ ਦੀਆਂ ਚੀਜ਼ਾਂ ਜਿਹੜੀਆਂ ਤੁਸੀਂ ਘਰ ਵਿੱਚ ਹੀ ਬਣਾ ਕੇ ਤਿਆਰ ਕਰਿਆ ਕਰੋ। ਇੱਕ ਤੇ ਹੈਲਥੀ ਹੁੰਦੀਆਂ ਘਰ ਵਿੱਚ ਚੀਜ਼ਾਂ ਬਣਾਈਆਂ, ਸਾਫ਼ ਸੁਥਰੀਆਂ, ਤੇ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਕੇਕ ਬਣ ਕੇ ਤਿਆਰ ਹੋਇਆ, ਸਪੌਂਚੀ ਕੇਕ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।